ਜੀ ਸਾਹਿਬ ਜੀ ਕਹਿੰਦੇ, ਆਪਣੇ ਆਪ ਨੂੰ ਵਿਚਾਰਨਾ ਸ਼ੁਰੂ ਕਰ ਦੇਵੇ ਮਨੁੱਖ, ਆਪਣੇ ਆਪ ਨੂੰ ਘੋਖਣਾ ਸ਼ੁਰੂ ਕਰ ਦੇ, ਆਪਣੀ ਅੱਖ ਦੇ ਨਾਲ ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰ ਦੇਗਾ। ਸਾਹਿਬ ਕਹਿੰਦੇ, ਜੀਵਨ ਦਾ ਸਹੀ ਰਸਤਾ ਚੁਣੇਗਾ ਮਨੁੱਖ। ਔਖਾ ਬਹੁਤ ਹੈ ਆਪਣੇ ਆਪ ਨੂੰ ਵਿਚਾਰਨਾ, ਆਪਣੇ ਆਪ ਨੂੰ ਘੋਖਣਾ ਸਭ ਤੋਂ ਔਖਾ ਕੰਮ ਹੈ। ਮਨੁੱਖ ਕੋਲ ਕਿਸੇ ਬਾਰੇ ਪੁੱਛੋ ਤੇ ਵੱਡੀ ਲਿਸਟ ਲਿਆ ਕੇ ਰੱਖ ਦੇਗਾ, ਫਲਾਣਾ ਇਸ ਤਰ੍ਹਾਂ ਦਾ ਜੀ, ਫਲਾਣੇ 'ਚ ਆਹ ਔਗੁਣ ਹੈ ਜੀ, ਫਲਾਣੇ ਨੇ ਆਹ ਕੁਝ ਕਰਤਾ ਜੀ। ਪੁੱਛੋ, ਸਾਹਿਬ ਕਹਿੰਦੇ ਝੱਟ ਲਾਏਗਾ ਕਿਸੇ ਦੇ ਅਵਗੁਣਾਂ ਨੂੰ ਘੋਖਣ ਦੇ ਲਈ, ਕਿਸੇ ਦੇ ਜੀਵਨ ਨੂੰ ਘੋਖਣ ਲਈ ਝੱਟ ਲਾਉਂਦਾ ਮਨੁੱਖ। ਜੀ ਫਲਾਣਾ ਇਸ ਤਰ੍ਹਾਂ ਦਾ, ਜੀਵਨ ਇਸ ਤਰ੍ਹਾਂ। ਜੇ ਪੁੱਛਿਆ ਜਾਵੇ ਵੀ ਤੇਰਾ ਜੀਵਨ ਕਿਵੇਂ ਦਾ, ਕਹੇਗਾ ਮੈਂ ਚੰਗਾ। ਚਾਹੇ ਅਵਗੁਣਾਂ ਦੀ ਪੰਡ ਲੈ ਕੇ ਬੈਠਾ ਹੋਵੇ ਮਨੁੱਖ, ਪਰ ਮਨੁੱਖ ਇਹ ਨਹੀਂ ਆਖੇਗਾ ਕਿ ਮੇਰੇ ਅੰਦਰ ਅਵਗੁਣ ਨੇ। ਮਨੁੱਖ ਇਹ ਨਹੀਂ ਆਖੇਗਾ ਮੇਰਾ ਜੀਵਨ ਇਸ ਤਰ੍ਹਾਂ ਦਾ। ਆਪਣੇ ਆਪ ਨੂੰ ਵਿਚਾਰਨਾ, ਆਪਣੇ ਆਤਮਿਕ ਜੀਵਨ ਨੂੰ ਅੱਗੇ ਰੱਖਣਾ, ਇਹ ਬਹੁਤ ਔਖਾ ਹੈ। ਸਾਹਿਬ ਜੀ ਕਹਿੰਦੇ, ਜਿਸ ਵਕਤ ਤੂੰ ਤਾਤ ਪਰਾਈ ਛੱਡ ਕੇ ਸੰਸਾਰ ਨੂੰ ਘੋਖਣਾ ਬੰਦ ਕਰਕੇ ਆਪਣੇ ਆਪ ਨੂੰ ਵਿਚਾਰੇਗਾ, ਸਾਹਿਬ ਜੀ ਕਹਿੰਦੇ ਫਿਰ ਤੇਰਾ ਜੀਵਨ ਜਿਹੜਾ ਹੈ ਨਾ, ਉਹ ਚੰਗਾ ਬਣੇਗਾ। ਉਦੋਂ ਤੇਰਾ ਜੀਵਨ ਜਿਹੜਾ ਹੈ ਨਾ, ਉਹ ਸਹੀ ਮਾਰਗ ਤੇ ਚੱਲੇਗਾ। ਹੁਣ ਇੱਕ ਬਚਨ ਤੁਹਾਨੂੰ ਸਾਰਿਆਂ ਨੂੰ ਕੰਠ ਹੈ, ਹੁਕਮ ਦੇ ਤੌਰ ਤੇ ਵੀ ਅੰਦਰ ਨੌਵੇਂ ਪਿਤਾ ਜੀ ਦਾ, ਮਨ ਰੇ ਕੌਣ ਕੁਮਤ ਤੈ ਲੀਨੀ। ਗੁਰਬਾਣੀ ਨੂੰ ਜਦੋਂ ਤੁਸੀਂ ਪੜ੍ਹੋਗੇ, ਮਨ ਨੂੰ ਸੰਬੋਧਨ ਹੈ, ਆਪਣੇ ਮਨ ਨੂੰ ਸੰਬੋਧਨ ਹੈ। ਏ ਮਨ ਮੇਰਿਆ, ਏ ਮਨ ਪਿਆਰਿਆ, ਏ ਮਨ ਪਿਆਰਿਆ ਮਿੱਤਰਾ ਜੀਓ, ਏ ਮਨਾ, ਆਪਣੇ ਆਪ ਨੂੰ ਸੰਬੋਧਨ ਕਰਕੇ ਸਮਝਾਇਆ ਵੀ ਇਹ ਮਨਾ ਤੂੰ ਕੀ ਕਰ ਰਿਹਾ ਹੈ। ਹੁਣ ਇਹ ਆਦਤ ਮਨੁੱਖ ਦੇ ਅੰਦਰ ਬਹੁਤ ਘੱਟ ਹੈ। ਹੁਣ ਸਾਹਿਬ ਜੀ ਕਹਿੰਦੇ, ਮਨ ਰੇ ਕੌਣ ਕੁਮਤ, ਮਨ ਨੂੰ ਆਪਣੇ ਮਨ ਨੂੰ ਆਖਿਆ ਜਾ ਰਿਹਾ ਵੀ ਮਨਾ ਤੂੰ ਕਿਹੜੀ ਭੈੜੀ ਮੱਤ ਲੈ ਲਈ ਹੈ। ਹੁਣ ਕਦੇ ਬੈਠ ਕੇ ਆਪਣੇ ਮਨ ਨੂੰ ਇਹ ਪੁੱਛੀਏ ਤੇ ਸਹੀ, ਮਨਾ ਤੂੰ ਕੀ ਮਾੜਾ ਸੋਚਦਾ ਸਾਰਾ ਦਿਨ? ਤੂੰ ਕਿਉਂ ਝੂਠ ਦੇ ਵਿੱਚ ਉੱਗਿਆ ਹੋਇਆ ਹੈ? ਕਿਉਂ ਤੂੰ ਵਿਕਾਰਾਂ ਦੇ ਵਿੱਚ, ਲੋਭ ਤੇ ਹੰਕਾਰ ਵਿੱਚ ਫਸਿਆ ਹੋਇਆ ਹੈ? ਮਨੁੱਖ ਕਦੇ ਆਪਣੇ ਮਨ ਨੂੰ ਸੰਬੋਧਨ ਕਰਦਾ ਹੀ ਨਹੀਂ। ਆਪਣੇ ਮਨ ਨੂੰ ਵੀ ਤਾਂ ਪੁੱਛੀਏ ਨਾ ਵੀ ਮਨਾ ਤੂੰ ਕਿਹੜੀ ਮੱਤ ਸਾਂਭੀ ਹੈ? ਤੂੰ ਕਿਉਂ ਝੂਠ ਦੀ ਵਰਤੋਂ ਕਰਦਾ ਹੈ? ਤੂੰ ਕਿਉਂ ਚੋਰੀ ਠੱਗੀ ਕਰਦਾ ਹੈ? ਤੂੰ ਕਿਉਂ ਮੰਦਾ ਬੋਲਦਾ ਹੈ? ਮਨੁੱਖ ਨਹੀਂ ਸਮਝਾਉਂਦਾ ਆਪਣੇ ਮਨ ਨੂੰ।
ਸਾਹਿਬ ਜੀ ਕਹਿੰਦੇ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨ ਕੀਨੀ। ਮਨ ਨੂੰ ਕਹੀਏ ਤਾਂ ਸਹੀ ਵੀ ਮਨਾ ਤੂੰ ਭਗਤੀ ਕਿਉਂ ਨਹੀਂ ਕਰਦਾ? ਤੂੰ 5 ਮਿੰਟ ਬੈਠ ਕੇ ਗੁਰੂ ਦੀ ਯਾਦ ਵਿੱਚ ਕਿਉਂ ਨਹੀਂ ਜੁੜਦਾ? ਮਨ ਨੂੰ ਸੰਬੋਧਨ ਤਾਂ ਕਰੀਏ। ਆਪਣੇ ਮਨ ਨੂੰ ਸੰਬੋਧਨ ਕਰਨਾ ਭਾਵ ਕੀ ਹੈ? ਆਪਣੇ ਆਪ ਨੂੰ ਵਿਚਾਰਨਾ, ਆਪਣੇ ਆਪ ਨੂੰ ਸਮਝਾਉਣਾ। ਸਾਹਿਬ ਜੀ ਕਹਿੰਦੇ, ਪਰਾਈ ਇਸਤਰੀ, ਪਰਾਈ ਨਿੰਦਿਆ ਦੇ ਵਿੱਚ ਪੂਰੀ ਤਰ੍ਹਾਂ ਮਸਤਿਆ ਬੈਠਾ ਹੈ। ਨਿੰਦਿਆ ਕਰਨਾ ਵੀ ਸਭ ਤੋਂ ਵੱਡਾ ਪਾਪ ਹੈ। ਨਿੰਦਿਆ ਕਰਨੀ ਸਭ ਤੋਂ ਵੱਡਾ ਪਾਪ ਹੈ। ਨਿੰਦਿਆ ਦਾ ਭਾਵ ਕੀ ਹੈ? ਆਪਣੀ ਬਿਰਤੀ ਰਾਹੀਂ ਬਣਾਏ ਹੋਏ ਕਿਸੇ ਦੇ ਅਵਗੁਣਾਂ ਨੂੰ ਬਿਆਨ ਕਰਨਾ, ਆਪਣੀ ਬਿਰਤੀ ਰਾਹੀਂ, ਉਹ ਨਿੰਦਿਆ ਹੈ। ਤੇ ਸਾਹਿਬ ਜੀ ਕਹਿੰਦੇ, ਨਿੰਦਿਆ ਦਾ ਕੋਈ ਇਲਾਜ ਨਹੀਂ। ਗੁਰਬਾਣੀ ਦੇ ਅੰਦਰ ਵੀ ਇਹ ਸ਼ਬਦ ਸਪਸ਼ਟ ਜੀ ਸਾਹਿਬ ਨੇ ਕੀਤੇ ਵੀ ਨਿੰਦਕ ਦਾ, ਜਿਹੜਾ ਨਿੰਦਿਆ ਕਰਨ ਵਾਲਾ ਹੈ, ਉਹਦਾ ਕੋਈ ਇਲਾਜ ਨਹੀਂ। ਔਖਦ ਸਭੇ ਕੀਤੀਆਂ, ਨਿੰਦਕ ਕਾ ਦਾਰੂ ਨਾਹੀ। ਦਾਰੂ ਦਾ ਭਾਵ ਦਵਾਈ। ਕਹਿੰਦੇ ਸਾਰੀਆਂ ਦਵਾਈਆਂ ਵਰਤ ਕੇ ਵੇਖ ਲਈਆਂ, ਜਿਹੜਾ ਨਿੰਦਿਆ ਦੇ ਰਸ ਵਿੱਚ ਪੂਰੀ ਤਰ੍ਹਾਂ ਖੁੱਭਿਆ ਹੈ ਨਾ, ਉਹਦੀ ਕੋਈ ਦਵਾਈ ਨਹੀਂ ਹੈ, ਉਹਨੂੰ ਨਹੀਂ ਸਮਝਾਇਆ ਜਾ ਸਕਦਾ। ਉਹਦੇ ਜੀਵਨ ਚੋਂ ਨਿੰਦਿਆ ਦਾ ਰਸ ਕੱਢਣਾ ਬਹੁਤ ਔਖਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਕੋਲ ਇੱਕ ਪਰਿਵਾਰ ਆਇਆ ਤੇ ਕਿਸੇ ਇੱਕ ਔਰਤ ਨੇ, ਬਹੁਤ ਅਮੀਰ ਸੀ ਉਹ, ਉਹਨੇ ਪ੍ਰੇਮ ਭੇਟਾਂ ਦੇ ਨਾਲ ਬੜੀ ਕੀਮਤੀ ਮਾਲਾ ਜਿਹੜੀ ਹੈ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਭੇਟਾ ਕੀਤੀ ਉਹਨੇ। ਬੜੀ ਕੀਮਤੀ ਸੀ, ਸਾਹਿਬ ਨੇ ਪ੍ਰਵਾਨ ਕਰ ਲਈ। ਉਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਵਿਚਰ ਰਹੇ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ। ਸਾਹਿਬ ਜੀ ਦੇ ਕੋਲ ਬੈਠੇ ਸਨ ਤੇ ਸਾਹਿਬ ਜੀ ਨੇ ਆਵਾਜ਼ ਮਾਰ ਕੇ ਆਖਿਆ ਵੀ ਜੇਠਿਆ, ਆਹ ਮਾਲਾ ਤੂੰ ਸਾਂਭ ਲੈ, ਲੋੜ ਪਈ ਖਰਚ ਲਈਂ, ਵਰਤ ਲਈਂ ਇਹਨੂੰ, ਕੋਈ ਦਿੱਕਤ ਨਹੀਂ, ਪਰ ਕੋਲ ਰੱਖ। ਹੁਣ ਸੇਵਾ ਦੀ ਸਮਾਪਤੀ ਤੋਂ ਬਾਅਦ ਰੋਜ਼ ਸੇਵਾ ਕਰਨੀ ਉਹਨਾਂ ਨੇ। ਤੇ ਉੱਥੇ ਇੱਕ ਮਨੁੱਖ ਸੀ ਜਿਹੜਾ ਰੋਜ਼ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਨਿੰਦਿਆ ਕਰਦਾ।
ਰੋਜ਼ ਉਹਨੇ ਨਿੰਦਿਆ ਕਰਨੀ, ਮੰਦੇ ਬੋਲ ਬੋਲਣੇ। ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਨੇ ਰੋਜ਼ ਸਮਝਾਉਣਾ ਵੀ ਭਲਿਆ, ਨਿੰਦਿਆ ਕਰਨਾ ਕੋਈ ਚੰਗਾ ਕਰਮ ਨਹੀਂ ਹੈ। ਜਿੰਨੀ ਨਿੰਦਿਆ ਕਰੇਗਾ, ਓਨਾ ਜੀਵਨ ਦੇ ਵਿੱਚ ਪਾਪ ਇਕੱਠੇ ਕਰੇਗਾ, ਓਨੇ ਹੀ ਪਾਪ ਤੇਰੇ ਜੀਵਨ 'ਚ ਵੱਧਦੇ ਜਾਣਗੇ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਹ ਮਾਲਾ ਦੇ ਦਿੱਤੀ ਵੀ ਲੈ ਤੂੰ ਮਾਲਾ ਜਪਿਆ ਕਰ, ਤੂੰ ਨਾਮ ਜਪਿਆ ਕਰ, ਨਿੰਦਿਆ ਕਿਉਂ ਕਰਨੀ? ਤੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਨਿੰਦਿਆ ਨਾ ਕਰਿਆ ਕਰ, ਮੰਦਾ ਨਾ ਬੋਲਿਆ ਕਰ। ਹੁਣ ਨਿੰਦਕ ਜਿਹੜਾ ਨਿੰਦਿਆ ਦੇ ਰਸ ਵਿੱਚ ਪੂਰੀ ਤਰ੍ਹਾਂ ਖੁੱਭਿਆ ਹੈ ਨਾ, ਉਹਦਾ ਕੋਈ ਇਲਾਜ ਨਹੀਂ ਹੈ ਜਿੰਨੀ ਚਿਰ ਤੱਕ ਉਹ ਨਿੰਦਿਆ ਨਾ ਕਰ ਲਵੇ। ਉਹਨੂੰ ਅੰਦਰੋਂ ਭੜਕ ਜਿਹੀ ਲੱਗੀ ਰਹਿੰਦੀ ਵੀ ਕੋਈ ਗੱਲ ਬਿਆਨ ਕਰਾਂ, ਕੋਈ ਦੱਸਦਾ ਦੱਸਦਾ, ਉਨੀ ਚਿਰ ਚੈਨ ਨਹੀਂ ਉਹਨੂੰ, ਟਿਕਾ ਨਹੀਂ ਹੈ। ਉਹ ਤਿੰਨ ਚਾਰ ਕੁ ਦਿਨ ਸੁਧਰਿਆ, ਫਿਰ ਉਸੇ ਤਰ੍ਹਾਂ ਨਿੰਦਿਆ ਕਰਨ ਲੱਗ ਪਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪੁੱਛ ਲਿਆ ਵੀ ਭਾਈ ਜੇਠਿਆ, ਮਾਲਾ ਕਿੱਥੇ ਹੈ? ਕਹਿੰਦੇ, ਸਾਹਿਬ ਜੀ, ਤੁਸੀਂ ਆਖਿਆ ਸੀ ਉਹ ਲੋੜ ਪਵੇ ਤਾਂ ਖਰਚ ਲਈਂ, ਮੈਂ ਖਰਚ ਲਈ ਸੀ, ਵਰਤ ਲਈ ਸੀ ਉਹ। ਸਾਹਿਬ ਜੀ ਕਹਿੰਦੇ, ਕਿੱਥੇ ਵਰਤੀ ਉਹ? ਚੁੱਪ ਕਰ ਗਏ, ਕੋਈ ਜਵਾਬ ਨਾ ਦਿੱਤਾ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਭਾਈ ਜੇਠਿਆ, ਜਿਹਨੂੰ ਤੂੰ ਮਾਲਾ ਦੇ ਕੇ ਆਇਆ, ਉਹਦਾ ਕੋਈ ਇਲਾਜ ਨਹੀਂ ਹੈ। ਜਿਹਨੂੰ ਤੂੰ ਮਾਲਾ ਫੜਾ ਕੇ ਆਇਆ ਹੈ, ਉਸ ਨਿੰਦਕ ਦਾ ਕੋਈ ਇਲਾਜ ਨਹੀਂ, ਉਹਨੂੰ ਨਹੀਂ ਸੁਧਾਰਿਆ ਜਾ ਸਕਦਾ, ਕਿਉਂਕਿ ਉਹ ਨਿੰਦਿਆ ਦੇ ਰਸ ਵਿੱਚ ਪੂਰੀ ਤਰ੍ਹਾਂ ਖੁੱਭਿਆ ਬੈਠਾ ਹੈ। ਉਨੀ ਦੇਰ ਤੱਕ ਉਹਨੂੰ ਸਕੂਨ ਨਹੀਂ ਮਿਲਣਾ, ਉਨੀ ਦੇਰ ਤੱਕ ਉਹਨੂੰ ਟਿਕਾ ਨਹੀਂ ਆਉਣਾ, ਜਿੰਨੀ ਦੇਰ ਤੱਕ ਉਹ ਬੁਰਿਆਈ ਨਾ ਕਰ ਲਵੇ, ਮੰਦਾ ਨਾ ਕਰੇ। ਇਸ ਲਈ ਸਾਹਿਬ ਜੀ ਕਹਿੰਦੇ, ਕਿਹੜੇ ਰਸ ਦੇ ਵਿੱਚ ਖੁੱਭਿਆ ਹੋਇਆ ਤੂੰ? ਆਪਣੇ ਮਨ ਨੂੰ ਸਮਝਾਈਏ ਤਾਂ ਸਹੀ ਕਦੇ, ਆਪਣੇ ਮਨ ਨੂੰ ਆਖੀਏ ਤਾਂ ਸਹੀ, ਸੰਬੋਧਨ ਤਾਂ ਕਰੀਏ। ਇਹ ਸੱਚ ਹੈ, ਜਿੰਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਘੋਖਦੇ, ਆਪਣੇ ਆਪ ਦੀ ਵਿਚਾਰ ਨਹੀਂ ਕਰਦੇ, ਆਪਣੀ ਨਿਗਾਹ ਦੇ ਨਾਲ ਆਪਣੇ ਜੀਵਨ ਨੂੰ ਨਹੀਂ ਦੇਖਦੇ, ਉਨੀ ਦੇਰ ਤੱਕ ਜੀਵਨ ਦਾ ਸਹੀ ਰਸਤਾ ਨਹੀਂ ਚੁਣ ਸਕਦੇ ਅਸੀਂ। ਮਨੁੱਖ ਨੂੰ ਇੰਜ ਹੀ ਲੱਗਦਾ ਰਹੇਗਾ, ਮੈਂ ਠੀਕ ਹਾਂ, ਮੈਂ ਚੰਗਾ ਹਾਂ। ਅਵਗੁਣ ਕਮਾ ਕੇ ਵੀ ਇਹ ਸੋਚਦਾ ਰਹਿੰਦਾ ਮਨੁੱਖ, ਮੈਂ ਚੰਗਾ ਬਹੁਤ ਹਾਂ, ਮੇਰਾ ਜੀਵਨ ਬੜਾ ਚੰਗਾ ਹੈ। ਸਾਹਿਬ ਕਹਿੰਦੇ, ਜਿੰਨੀ ਦੇਰ ਤੱਕ ਘੋਖਦਾ ਨਹੀਂ। ਇਸ ਲਈ ਸਾਹਿਬ ਕਹਿੰਦੇ, ਮਾੜੀ ਮੱਤ ਹੈ, ਜੇ ਮਾੜੀ ਮੱਤ ਦੇ ਵਿੱਚ ਖੁੱਭਿਆ ਹੈ, ਮਾਇਆ ਵਿੱਚ ਖੁੱਭਿਆ ਹੈ, ਫਿਰ ਰਾਮ ਭਗਤ ਨ ਕੀਨੀ, ਪਰਮਾਤਮਾ ਦੇ ਨਾਮ ਦੇ ਵਿੱਚ ਕਦੇ ਨਹੀਂ ਜੁੜ ਸਕਦਾ। ਮੈਂ ਫਿਰ ਇੱਕ ਨੁਕਤਾ ਦੇ ਦੇਣਾ ਸਮਝਣ ਲਈ। ਪੜ੍ਹ ਰਿਹਾ ਸਾਂ, ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ ਹੀ ਇੱਕ ਮਨੁੱਖ ਪਹੁੰਚਦਾ ਹੈ।
ਉਹ ਬੜਾ ਤਰਕਵਾਦੀ ਸੀ, ਉਹ ਤਰਕ ਬਹੁਤ ਕਰਦਾ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਦੀਵਾਨਾਂ 'ਚ ਬੈਠੇ ਨੇ ਤੇ ਉੱਥੇ ਉਹਨੇ ਸਵਾਲ ਕਰ ਲਿਆ ਵੀ ਸਾਹਿਬ ਜੀ, ਤੁਸੀਂ ਆਖਦੇ ਹੋ ਵੀ ਰੱਬ ਜਿਹੜਾ ਮਨੁੱਖ ਦੇ ਅੰਦਰ ਵਸਦਾ ਤੇ ਜੀਵ ਆਤਮਾ ਜਿਹੜੀ ਹੈ ਉਹ ਵੀ ਅੰਦਰ ਹੈ। ਕਹਿੰਦੇ ਫਿਰ ਬਹੁਤੀ ਕੋਈ ਦੂਰੀਆਂ ਤਾਂ ਨਹੀਂ ਹੈ ਨਾ, ਮਿਲਾਪ ਹੋ ਜਾਏਗਾ। ਕਿੱਡਾ ਕੁ ਵੱਡਾ ਸਰੀਰ ਹੈ, ਅੰਦਰ ਹੀ ਪਰਮਾਤਮਾ ਹੈ, ਅੰਦਰ ਹੀ ਜੀਵ ਆਤਮਾ ਹੈ, ਤੇ ਮਿਲਾਪ ਹੋਣਾ ਕੋਈ ਔਖਾ ਥੋੜੀ ਹੈ। ਤੇ ਫਿਰ ਇੰਨਾ ਇਹ ਧਰਮ ਦਾ ਅਡੰਬਰ ਰਚਣ ਦਾ ਕੀ ਫਾਇਦਾ ਜੇ ਅੰਦਰ ਹੀ ਵਸਦਾ? ਜੇ ਅਸੀਂ ਕਹਿ ਸਕਦੇ ਜੀ ਦੂਰ ਕਿੱਥੇ ਵਸਦਾ ਪਰਮਾਤਮਾ ਜਾਂ ਕੋਈ ਖਾਸ ਟਿਕਾਣਾ, ਤਾਂ ਫਿਰ ਤਾਂ ਅਸੀਂ ਆਖ ਸਕਦੇ ਵੀ ਤੂੰ ਉੱਦਮ ਕਰ, ਮਸ਼ੱਕਤ ਘਾਲ ਕਰ, ਫਿਰ ਤੇਰੀ ਆਤਮਾ ਪਰਮਾਤਮਾ ਨਾਲ ਜੁੜੇਗੀ। ਦੂਰੀਆਂ ਤਾਂ ਕੋਈ ਨਹੀਂ ਨਾ ਪਰਮਾਤਮਾ ਦੇ ਨਾਲ। ਇਸ ਸਰੀਰ ਦੇ ਅੰਦਰ ਹੀ ਪਰਮਾਤਮਾ ਹੈ, ਸਰੀਰ ਦੇ ਅੰਦਰ ਹੀ ਜੀਵਾਤਮਾ ਹੈ, ਤੇ ਮਿਲਾਪ ਹੋਣਾ ਕੋਈ ਬਹੁਤਾ ਔਖਾ ਥੋੜੀ ਹੈ। ਸਾਹਿਬ ਜੀ ਚੁੱਪ ਕਰ ਗਏ। ਸਾਹਿਬ ਜੀ ਕਹਿੰਦੇ, ਕੋਈ ਗੱਲ ਨਹੀਂ ਭਲਿਆ, ਤੁਸੀਂ ਦੂਰ ਦਾ ਸਫ਼ਰ ਕਰਕੇ ਆਏ ਹੋ, ਥੋੜਾ ਜਿਹਾ ਲੰਗਰ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕੋ, ਫਿਰ ਤੁਹਾਨੂੰ ਜਵਾਬ ਵੀ ਦੇ ਦਿਆਂਗੇ। ਪ੍ਰਸ਼ਾਦਾ ਪਾਣੀ ਛਕਿਆ ਤੇ ਫਿਰ ਗੁਰੂ ਸਾਹਿਬ ਕੋਲ ਆ ਪਹੁੰਚੇ। ਤਰਕਵਾਦੀ ਦਾ ਤਾਂ ਸੁਭਾਅ ਹੁੰਦਾ ਹੈ, ਜਿਹਨੂੰ ਥੋੜਾ ਜਿਹਾ ਮਹਿਸੂਸ ਹੋ ਜੇ ਵੀ ਇਹਦੇ ਕੋਲ ਜਵਾਬ ਨਹੀਂ, ਉਹ ਫਿਰ ਵਾਰ-ਵਾਰ ਉਹਦੇ ਕੋਲ ਪੁੱਛੇਗਾ। ਫਿਰ ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ ਪੁੱਛਣ ਜਾਂਦਾ। ਸਾਹਿਬ ਜੀ ਕਹਿੰਦੇ, ਸਹਿਜੇ ਬੈਠ ਤੂੰ, ਤੈਨੂੰ ਜਵਾਬ ਦਵਾਂਗਾ, ਪਹਿਲਾਂ ਇਹ ਦੱਸ ਤੂੰ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਕਿਸਾਨ ਹਾਂ, ਖੇਤੀ ਕਰਦਾ। ਕਹਿੰਦੇ ਬੀਜ ਨੂੰ ਕਿੱਥੇ ਬੋਂਦਾ, ਬੀਜਦਾ? ਕਹਿੰਦਾ ਧਰਤੀ 'ਚ। ਕਹਿੰਦੇ ਪਾਣੀ ਕਿੱਥੇ ਹੈ? ਕਹਿੰਦੇ ਉਹ ਵੀ ਧਰਤੀ 'ਚ। ਕਹਿੰਦੇ ਜੇ ਫਿਰ ਬੀਜ ਵੀ ਧਰਤੀ 'ਚ ਲਾਉਣਾ ਹੈ, ਪਾਣੀ ਵੀ ਧਰਤੀ ਵਿੱਚ ਹੈ, ਫਿਰ ਖੂਹ 'ਚੋਂ ਕੱਢ ਕੇ ਪਾਣੀ ਦੇਣ ਦਾ ਕੀ ਫਾਇਦਾ? ਫਿਰ ਇੰਨੀ ਮਿਹਨਤ ਕਰਨ ਦਾ ਕੀ ਫਾਇਦਾ ਤੇਰਾ? ਜੇ ਤੂੰ ਆਖਦਾ ਵੀ ਧਰਤੀ ਦੇ ਵਿੱਚ ਹੀ ਪਾਣੀ ਹੈ ਤੇ ਧਰਤੀ ਦੇ ਵਿੱਚ ਹੀ ਬੀਜ ਹੈ, ਤੇ ਫਿਰ ਉਹਨਾਂ ਬੀਜਾਂ ਨੂੰ ਤੂੰ ਪਾਣੀ ਕਿਉਂ ਦੇਣਾ? ਕਹਿੰਦਾ ਸਾਹਿਬ ਜੀ ਠੀਕ ਹੈ, ਧਰਤੀ ਦੇ ਵਿੱਚ ਪਾਣੀ ਹੈ, ਧਰਤੀ ਦੇ ਵਿੱਚ ਹੀ ਬੀਜ, ਪਰ ਬੀਜ ਪਹੁੰਚ ਨਹੀਂ ਕਰਦਾ, ਇਸ ਲਈ ਉਹਨੂੰ ਪਾਣੀ ਦਿੱਤਾ ਜਾਂਦਾ ਹੈ ਤਾਂ ਕਿ ਬੀਜ ਉੱਤੇ ਪਾਣੀ ਪਏਗਾ ਤੇ ਉਹ ਫਲ ਦੇਗਾ। ਪਾਣੀ ਧਰਤੀ ਦੇ ਵਿੱਚ ਹੀ ਹੈ, ਪਰ ਪਾਣੀ ਜਿਹੜਾ ਉਹ ਬੀਜ ਤੱਕ ਪਹੁੰਚਾਇਆ ਜਾਂਦਾ ਮਸ਼ੱਕਤ ਘਾਲ ਕਰਕੇ, ਤਾਂ ਉਹ ਫਲ ਦੇਗਾ। ਤੇ ਸਾਹਿਬ ਜੀ ਕਹਿੰਦੇ, ਇਹੋ ਤਾਂ ਜਵਾਬ ਹੈ ਤੇਰਾ।
ਰੱਬ ਅੰਦਰ ਹੈ, ਜੀਵ ਆਤਮਾ ਵੀ ਅੰਦਰ ਹੈ, ਪਰ ਜਿੰਨੀ ਦੇਰ ਤੱਕ ਤੂੰ ਗੁਰਬਾਣੀ ਦਾ, ਨਾਮ ਸਿਮਰਨ ਦਾ, ਉਹਦੀ ਬੰਦਗੀ ਦਾ ਪਾਣੀ ਨਹੀਂ ਲਾਏਗਾ, ਤੇਰਾ ਮਿਲਾਪ ਨਹੀਂ ਹੋਣਾ। ਉਨੀ ਦੇਰ ਤੱਕ ਚੰਗੇ ਗੁਣ ਤੇਰੇ ਜੀਵਨ ਦੇ ਵਿੱਚ ਨਹੀਂ ਆਉਣਗੇ। ਜਿੰਨੀ ਦੇਰ ਤੱਕ ਅਸੀਂ ਨਾਮ ਬਾਣੀ ਨਾਲ ਜੁੜ ਕੇ ਆਪਣੇ ਆਪ ਨੂੰ ਘੋਖਦੇ ਨਹੀਂ, ਉਨੀ ਦੇਰ ਤੱਕ ਅੰਦਰ ਬੈਠੇ ਹੋਏ ਪਰਮਾਤਮਾ ਨੂੰ ਅਸੀਂ ਕਦੇ ਮਹਿਸੂਸ ਨਹੀਂ ਕਰ ਸਕਾਂਗੇ। ਕਦੇ ਇਸ ਗੱਲ ਦੀ ਖਬਰ ਨਹੀਂ ਹੋਵੇਗੀ ਵੀ ਪਰਮਾਤਮਾ ਸਾਡੇ ਅੰਦਰ ਹੈ। ਹਾਂ, ਜਦੋਂ ਅਸੀਂ ਨਾਮ ਦਾ, ਬੰਦਗੀ ਦਾ ਪਾਣੀ ਲਾਤਾ, ਸਾਹਿਬ ਕਹਿੰਦੇ ਸਹਿਜੇ ਮਿਲਾਪ ਹੋ ਜਾਣਾ। ਇਸ ਲਈ ਆਪਣੇ ਆਪ ਨੂੰ ਵਿਚਾਰਨ ਤੋਂ ਬਗੈਰ ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਜੀਵਨ ਦਾ ਸਹੀ ਰਸਤਾ ਉਹ ਨਹੀਂ ਚੁਣਿਆ ਜਾ ਸਕਦਾ। ਇਸ ਲਈ ਸਾਹਿਬ ਨੌਵੇਂ ਪਿਤਾ ਪਾਤਸ਼ਾਹ ਜੀ ਨੇ ਆਖਿਆ ਵੀ ਇਹ ਜੀਵਨ ਦਾ ਸਹੀ ਰਸਤਾ ਕਿਉਂ ਭੁੱਲਿਆ ਬੈਠਾ ਹੈ? ਕਿਉਂਕਿ ਇਹਦਾ ਹਿਰਦਾ ਜਿਹੜਾ, ਇਹਦੀ ਮਨ ਜਿਹੜਾ, ਇਹਦੀ ਸੁਰਤ ਜਿਹੜੀ ਹੈ, ਉਹ ਮਾਇਆ ਦੇ ਵਿੱਚ ਉਲਝੀ ਹੋਈ ਹੈ, ਲਾਲਚ ਦੇ ਵਿੱਚ ਉਲਝੀ ਹੋਈ ਹੈ, ਫਸੀ ਹੋਈ ਹੈ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਏ ਲਾਲਚ ਲਗ, ਤਹ ਤਹ ਆਪ ਬੰਧਾਇਓ। ਸਮਝ ਨ ਪਰੀ ਬਿਖਿਆ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਜਦੋਂ ਤੱਕ ਮਾਇਆ ਦੇ ਰਸ ਵਿੱਚ ਰਚੇ ਰਵਾਂਗੇ, ਗੁਰੂ ਦੀ ਸਮਝ ਨਹੀਂ ਆਣੀ ਸਾਨੂੰ। ਚਾਹੇ ਅਸੀਂ, ਮਾਫ ਕਰਿਓ, ਗੁਰੂ ਕੋਲ ਹੀ ਬੈਠੇ ਹੋਈਏ, ਜਦੋਂ ਤੱਕ ਸਾਡੀ ਸੁਰਤ ਮਾਇਆ ਦੇ ਵਿੱਚ ਫਸੀ ਰਹੇਗੀ, ਉਦੋਂ ਤੱਕ ਸਾਨੂੰ ਸਮਝ ਨਹੀਂ ਆਣੀ। ਗੁਰਮਤਿ ਦਾ ਪੈਂਡਾ ਪਤਾ ਹੀ ਨਹੀਂ ਲੱਗਣਾ ਸਾਨੂੰ। ਸਾਹਿਬ ਜੀ ਕਹਿੰਦੇ, ਸਮਝ ਨ ਪਰੀ ਬਿਖਿਆ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ। ਕਹਿੰਦੇ ਪਰਮਾਤਮਾ ਤੇਰੇ ਕੋਲ ਵਸਦਾ ਹੈ, ਤੇਰੇ ਸੰਗ ਹੈ, ਤੇਰੇ ਨਾਲ ਹੈ, ਤੇ ਤੂੰ ਜੰਗਲਾਂ 'ਚ ਲੱਭਦਾ ਫਿਰਦਾ ਹੈ, ਤੂੰ ਜਗਤ ਵਿੱਚ ਘੋਕਦਾ ਫਿਰਦਾ ਹੈ। ਸਾਹਿਬ ਕਹਿੰਦੇ ਤੇਰੇ ਅੰਦਰ ਬੈਠਾ ਹੈ ਉਹ, ਬਸ ਆਪਣੇ ਆਪ ਦੀ ਖੋਜ ਕਰ, ਆਪਣੇ ਆਪ ਨੂੰ ਵਿਚਾਰ, ਆਪਣੇ ਆਪ ਨੂੰ ਸਮਝ, ਆਪਣੇ ਕਿਰਦਾਰ ਨੂੰ, ਆਪਣੇ ਜੀਵਨ ਨੂੰ ਸਮਝ। ਜੇ ਸ਼ਬਦ ਵਰਤਦਿਆਂ ਆਪਣੀ ਅੱਖ ਦੇ ਨਾਲ ਸੰਸਾਰ ਨੂੰ ਨਹੀਂ, ਸਾਹਿਬ ਕਹਿੰਦੇ ਆਪਣੀ ਅੱਖ ਦੇ ਨਾਲ ਆਪਣੇ ਆਪ ਨੂੰ ਦੇਖ, ਫਿਰ ਜਿਹੜਾ ਤੈਨੂੰ ਜੀਵਨ ਦਾ ਅਸਲ ਰਸਤਾ ਪਤਾ ਲੱਗੇਗਾ। ਫਿਰ ਤੈਨੂੰ ਪਤਾ ਲੱਗੇਗਾ ਕਿ ਮੈਂ ਸੰਸਾਰ ਵਿੱਚ ਵਿਚਰਦਿਆਂ ਮਾੜੀ ਮੱਤ ਨੂੰ ਸਾਂਭੀ ਬੈਠਾ, ਪਰ ਵਿਚਾਰੀਏ ਤਾਂ ਸਹੀ।